ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਵੀ ਵੱਖੋ-ਵੱਖ ਆਪਰੇਸ਼ਨ ਚਲਾ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਅਤੇ ਅਜਿਹਾ ਹੀ ਕੁਝ ਅੱਜ ਮੁੜ ਇੱਕ ਵਾਰ ਪਠਾਨਕੋਟ ਵੇਖਣ ਨੂੰ ਮਿਲਿਆ। ਥਾਣਾ ਡਿਵੀਜ਼ਨ ਨੰਬਰ ਇੱਕ ਵਿਖੇ ਜਿੱਥੇ ਪੁਲਿਸ ਵੱਲੋਂ ਦੋ ਲੋਕਾਂ ਨੂੰ ਹੈਰੋਇਨ, ਡਰੱਗ ਮਨੀ ਅਤੇ ਇੱਕ ਆਈਫੋਨ ਸਣੇ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਹਿਰ ਵਿਖੇ ਨਸ਼ਾ ਨਸ਼ਿਆਂ ਦੇ ਕਾਰੋਬਾਰ ਨੂੰ ਅੰਜਾਮ ਦੇ ਰਹੇ ਹਨ, ਜਿਸ ਦੇ ਚਲਦੇ ਪੁਲਿਸ ਵੱਲੋਂ ਛਾਪੇਮਾਰੀ ਕਰ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਕੋਲ ਕਰੀਬ ਪੰਦਰਾਂ ਗ੍ਰਾਮ ਹੈਰੋਇਨ ਅਤੇ ਬਾਰਾਂ ਸੌ ਚਾਲੀ ਰੁਪਏ ਦੇ ਕਰੀਬ ਡਰੱਗ ਮਨੀ ਅਤੇ ਇੱਕ ਆਈਫੋਨ ਬਰਾਮਦ ਕੀਤਾ ਗਿਆ ਅਤੇ ਦੂਸਰੇ ਕੋਲ ਬਾਈ ਸੌ ਪੰਜਾਹ ਰੁਪਏ ਅਤੇ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉਹਨਾਂ ਕਿਹਾ ਕਿ ਦੋਵਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਦੀ ਚੱਲੀ ਆ, ਉਹਦੇ ਵਿੱਚ ਪੰਜਾਬ ਪੁਲਿਸ ਐਂਡ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਆ ਉਹ ਨਸ਼ਿਆਂ ਦੇ ਪੈਡਲਰਸ ਦੇ ਅਗੇਂਸਟ ਜਿਹੜੀ ਆ ਉਹ ਮੁਕੱਦਮੇ ਰਜਿਸਟਰ ਕਰ ਰਹੀ ਹੈ, ਉਹਨਾਂ ਨੂੰ ਫੜ ਰਹੀ ਹੈ ਤੇ ਰਿਕਵਰੀਆਂ ਕਰ ਰਹੀ ਹੈ। ਇਸੇ ਦੀ ਕੜੀ 'ਚ ਪਿਛਲੇ ਚੌਵੀ ਘੰਟੇ 'ਚ ਅ, ਆਪਾਂ ਅ, ਤਕਰੀਬਨ ਤਿੰਨ ਜਿਹੜੇ ਮੁਕੱਦਮੇ ਆ ਉਹ ਰਜਿਸਟਰ ਕੀਤੇ ਅੰਡਰ ਐਨਡੀਪੀਐਸ ਐਕਟ। ਤੇ ਉਹਦੇ ਵਿੱਚ ਜਿਹੜਾ ਅ, ਸਭ ਤੋਂ ਪਹਿਲੇ ਡਿਵੀਜ਼ਨ ਨੰਬਰ ਇੱਕ ਥਾਣਾ ਸਿਟੀ 'ਚ, ਉਹਦੇ ਵਿੱਚ ਦੋ ਮੁਕੱਦਮੇ ਆ ਜੀ। ਐਫ ਆਈ ਆਰ ਨੰਬਰ ਪੈਂਤੀ ਅ, ਇਹ ਰਜਿਸਟਰ ਹੋਈ ਹੈ ਜੀ against Sumit Mahajan, son of Ashwani Mahajan, resident of Randhawa Colony, ward number three, Khanpur. ਦੂਸਰੀ ਜਿਹੜੀ F I R F I R ਹੈ, ਐਫ ਆਈ ਆਰ ਨੰਬਰ ਇਕੱਤੀ, ਅ, ਇਹ ਰਜਿਸਟਰ ਹੋਈ ਹੈ ਜੀ ਅ, ਕੌਸ਼ਲ ਅਲਿਆਸ ਸ਼ਾਲੂ ਅ, ਕਬਾੜੀਆ, son of Labh Chand, resident of Lamini, Pathankot. ਇਹਨਾਂ ਦੋਨਾਂ 'ਚ ਪੰਦਰਾਂ ਪੰਦਰਾਂ ਗ੍ਰਾਮ ਹੈਰੋਇਨ ਮਿਲੀ ਹੈ ਤੇ ਡਰੱਗ ਮਨ ਡਰੱਗ ਮਨੀ ਵੀ ਰਿਕਵਰ ਹੋਈ ਹੈ। ਐਫ ਆਈ ਆਰ ਪੈਂਤੀ 'ਚ ਬਾਰਾਂ ਸੌ ਚਾਲੀ ਰੁਪਏ ਤੇ ਇੱਕ ਨਾਲ ਆਈਫੋਨ, ਤੇ ਜਿਹੜੀ ਐਫ ਆਈ ਆਰ ਨੰਬਰ ਇਕੱਤੀ ਹੈ ਇਹਦੇ 'ਚ ਅ, ਬਾਈ ਸੌ ਪੰਜਾਹ ਰੁਪਏ ਜਿਹੜੇ ਡਰੱਗ ਮਨੀ ਹੈ ਜਿਹੜੀ ਉਹ ਰਿਕਵਰ ਹੋਈ ਹੈ। ਜਿਹੜੀ ਐਫ ਆਈ ਆਰ ਨੰਬਰ ਇਕੱਤੀ ਹੈ, ਇਹ ਇਹਦੇ ਵਿੱਚ ਜਿਹੜਾ ਇਹ ਦੋਸ਼ੀ ਕੁਸ਼ਾਲ ਅਲਿਆਸ ਸ਼ਾਲੂ ਹੈ, ਇਹ ਅ, ਜਿਹੜਾ ਕਿ ਵੀ ਇਹ ਉਨੱਤੀ ਚ ਨਾਮਜ਼ਦ ਸੀ, ਉਹਦੇ 'ਚ ਇਹਦੀ ਅਰੈਸਟ ਪਈ ਹੈ। ਇਸ ਤੋਂ ਇਲਾਵਾ ਡਿਵੀਜ਼ਨ ਨੰਬਰ ਦੋ ਥਾਣੇ 'ਚ ਅ, ਜਿਹੜੀ ਐਫ ਆਈ ਆਰ ਨੰਬਰ ਤੀਹ ਆਪਾਂ ਰਜਿਸਟਰ ਕੀਤੀ ਹੈ। ਅ, ਇਹ ਜਿਹੜੀ ਐਫ ਆਈ ਆਰ ਹੈ ਇਹ ਇੱਕ ਏ ਇਕਾਹਠ ਪਚਾਸੀ ਸੈਕਸ਼ਨ ਹੈ। ਬੇਸਿਕਲੀ ਇਹਦੇ ਵਿੱਚ ਜਿਹੜੇ ਐਡਿਕਟ ਹੁੰਦੇ ਆ ਉਹਨਾਂ ਤੇ ਹੁੰਦੀ ਹੈ, ਤਾਂ ਕਿ ਉਹਨਾਂ ਨੂੰ ਆਪਾਂ ਅ, ਮੁੱਢਲੀ ਜਿਹੜੀ ਆ ਉਹ ਮੈਡੀਕਲ ਸਹੂਲਤਾਂ ਵੀ ਪ੍ਰੋਵਾਈਡ ਕਰ ਅ, ਸਕੀਏ, ਉਹਨਾਂ ਦੀ ਇੱਕ ਕਿਸਮ ਦੀ ਹੈਲਪ ਵੀ ਹੋ ਸਕੇ। ਤੇ ਇਹ ਜਿਹੜਾ ਇਹ ਬੰਦੇ ਆ, ਇਹ ਚਾਰ ਲੜਕੇ ਹੈ ਜੀ, ਟਿੰਕੂ ਮਹਾਜਨ, ਅਭਿਸ਼ੇਕ, ਨਿਖਿਲ ਕੁਮਾਰ, ਸੋਮਨਾਥ। ਤੇ ਅ, ਇਹਨਾਂ ਦਾ ਬੇਸਿਕਲੀ ਜਿਹੜਾ ਇਹਨਾਂ ਤੇ ਜਿਹੜਾ ਪਰਚਾ ਹੋਇਆ ਉਹ ਪੀਣ ਦਾ ਹੋਇਆ ਕਿ ਵੀ ਇਹ ਪੀ ਰਹੇ ਸੀ।
ਮਤਲਬ ਹੈਰੋਇਨ ਦਾ ਸੇਵਨ ਕਰ ਰਹੇ ਸੀ। ਤੇ ਅ, ਇਹਨਾਂ ਨੂੰ ਹੁਣ ਆਪਾਂ ਫਰਦਰ ਜਿਹੜਾ ਉਹ ਮੈਡੀਕਲ ਅਥਾਰਟੀਜ਼ ਦੀ ਸੁਪਰਵਿਜ਼ਨ ਵਿੱਚ civil hospital de addiction centre 'ਚ ਐਡਮਿਟ ਕਰਾਇਆ ਵਿਦ ਪੁਲਿਸ ਪ੍ਰੋਟੈਕਸ਼ਨ। ਤੇ ਅ, ਇੱਕ ਹੋਰ ਜਿਹੜੀ ਐਫ ਆਈ ਆਰ ਆ, ਉਹ ਅੰਡਰ ਵੇ ਹੈ ਆਪਣੀ ਡਿਵੀਜ਼ਨ ਨੰਬਰ ਇੱਕ 'ਚ, ਆਪਾਂ ਹੋਰ ਰਜਿਸਟਰ ਕਰ ਰਹੇ ਹਾਂ under N D P S act. ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਅ, ਅ, ਤੁਸੀਂ ਇਸ ਸਾਰੀ ਚੀਜ਼ ਤੋਂ ਦੇਖ ਸਕਦੇ ਹੋ ਕਿ ਵੀ ਅ, ਪਠਾਨਕੋਟ 'ਚ ਐਸਐਸਪੀ ਪਠਾਨਕੋਟ ਜੀ ਦੀ ਡਾਇਰੈਕਸ਼ਨ ਦੇ ਅੰਡਰ ਜਿਹੜੀ ਪੁਲਿਸ ਹੈ, ਉਹ ਲਗਾਤਾਰ ਜਿਹੜੇ ਪੈਡਲਰਸ ਆ ਉਹਨਾਂ ਦੇ ਅਗੇਂਸਟ ਜਿਹੜਾ ਡਿਸਾਈਸਿਵ ਐਕਸ਼ਨ ਕਰ ਰਹੀ ਹੈ ਤੇ ਆਪਾਂ back to back F I Rs ਦੇ ਰਹੇ ਹਾਂ। ਤੇ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਵੀ ਜਿਹੜੇ ਵੀ ਬੰਦੇ ਇਸ ਧੰਦੇ ਨਾਲ ਜੁੜੇ ਆ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਏਰੀਆਜ਼ 'ਚ, ਤੇ ਮੈਂ ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਵੀ ਆਪਾਂ ਉਹਨਾਂ ਦੀ ਲਿਸਟ ਬਣਾਈ ਹੋਈ ਹੈ ਤੇ ਉਹਨਾਂ ਨੂੰ ਹਰ ਪੱਖੋਂ ਆਪਾਂ ਨਜ਼ਰ ਡੇਲੀ ਬੇਸ ਤੇ ਰੱਖ ਰਹੇ ਹਾਂ। ਤੇ ਆਪਣੀ ਪੁਲਿਸ ਅ, ਜਿਹੜੀ ਹੈ ਅ, ਥਾਣਿਆਂ ਦੀ, ਪਲੱਸ ਸਾਡੀ C I A, plus special branch, ਇਸ ਤੋਂ ਇਲਾਵਾ ਜਿਹੜੀ ਸਾਡੀ ਹੋਰ ਸਪੈਸ਼ਲਾਈਜ਼ਡ ਟੀਮਸ ਹੈ, ਸਾਰੀਆਂ ਚੌਵੀ ਇੰਟੂ ਸੱਤ ਇਹਨਾਂ ਬੰਦਿਆਂ ਦੇ ਮਗਰ ਲੱਗੀਆਂ ਹੋਈਆਂ। ਤੇ ਜਦੋਂ ਵੀ ਸਾਨੂੰ ਇਹਨਾਂ ਦੀ ਅ, ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ, ਆਪਾਂ ਇਮੀਡੀਏਟਲੀ ਐਕਟ ਕਰੀਦਾ ਤੇ ਇਹਨਾਂ ਨੂੰ ਅਰੈਸਟ ਕਰੀਦਾ। ਅੱਗੇ ਵੀ ਆਪਾਂ ਇਹਨਾਂ ਨੂੰ ਅ, ਜਿਹੜੇ ਬੰਦੇ ਆਪਾਂ ਲਿਸਟਡ ਹੈ, ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਰਿਕਵਰੀਆਂ ਕਰਾਂਗੇ ਐਜ਼ ਪਰ ਲਾਅ।
ਸਰ, ਜਿਹੜੇ ਅ, ਪਰਚੇ ਨਾਮਜ਼ਦ ਹੋਏ ਆ, ਇਹਨਾਂ ਚ ਹੈ ਜੀ?
ਹਾਂਜੀ, ਇਹਨਾਂ ਚੋਂ ਜਿਹੜੇ ਮੈਂ ਨਾਮ ਲਿਆ ਤੁਹਾਨੂੰ, ਸਾਰੇ ਅਕਿਊਜ਼ ਆਪਣੇ ਅਰੈਸਟ ਹੋ ਚੁੱਕੇ ਆ। ਤੇ ਅ, ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਕੋਈ ਵੀ ਬੰਦਾ ਜਿਹੜਾ ਅਗਰ ਇਸ ਅ, ਧੰਦੇ 'ਚ ਸੋਚ ਰਿਹਾ ਕਿ ਵੀ ਮੈਂ ਹੁਣ ਅੱਗੇ ਵਧੀਆ ਤਰੀਕੇ ਨਾਲ ਇਹਨੂੰ ਡਰੱਗਸ ਨੂੰ ਵੇਚ ਪਾਊਂਗਾ ਜਾਂ ਇਹਨੂੰ ਫੈਲਾ ਪਾਊਂਗਾ, ਉਹ ਪੋਸੀਬਲ ਨਹੀਂ ਹੋਣਾ। ਤੇ ਸਮਝਦਾਰੀ ਇਸੇ 'ਚ ਹੈ, ਜਾਂ ਬੰਦਾ ਅ, ਇਹ ਕੰਮ ਬੰਦ ਕਰ ਦੇ ਜਾਂ ਫਿਰ ਉਹ ਏਰੀਆ ਛੱਡ ਦੇ, ਕਿਉਂਕਿ ਪੁਲਿਸ ਨੇ ਫਿਰ ਉਹਨੂੰ ਛੱਡਣਾ ਨਹੀਂ। ਔਰ ਆਪਾਂ ਇਨਸ਼ੋਰ ਕਰਾਂਗੇ ਪਠਾਨਕੋਟ 'ਚ ਕਿ ਵੀ ਬੈਕ ਟੂ ਬੈਕ ਇਹ ਅ, ਜਿਹੜੀ ਪੁਲਿਸ ਦੀ ਕਾਰਵਾਈਆਂ ਜਿਹੜੀਆਂ ਹੋਣ ਤੇ ਜਿਹੜੇ ਵੀ ਬੰਦੇ ਇਸ ਕੰਮ 'ਚ ਲੱਗੇ ਹੋਏ ਆ ਤੇ ਉਹਨਾਂ ਨੂੰ ਆਪਾਂ ਐਜ਼ ਪਰ ਲਾਅ ਸਜ਼ਾ ਦਵਾਈਏ, ਉਹਨਾਂ ਨੂੰ ਅ, ਸਲਾਖਾਂ ਦੇ ਪਿੱਛੇ ਕਰੀਏ।